ਸਤਿ ਸ਼੍ਰੀ ਅਕਾਲ ਜੀ। ਸ਼ਿੰਦਰ ਕੌਰ ਹਿੰਮਤ ਜਿਹੀ ਕਰਕੇ ਆਪਣੇ ਮੁੰਡੇ ਨੂੰ ਫੋਨ ਕਰਦੀ ਆ। ਅੱਗੋਂ ਮੁੰਡਾ ਖਿਝ ਕੇ ਬੋਲਦਾ ਆ, ਜਦੋਂ ਮੈਂ ਤੈਨੂੰ ਕਹਿ ਦਿੱਤਾ ਕਿ ਮੈਂ ਤੇਰੀ ਮਦਦ ਨਹੀਂ ਕਰ ਸਕਦਾ, ਫਿਰ ਵਾਰ-ਵਾਰ ਮੈਨੂੰ ਫੋਨ ਕਿਉਂ ਕਰਦੀ ਆ? ਮੇਰੇ ਤੇ ਆਪਣੇ ਖਰਚੇ ਪੂਰੇ ਨਹੀਂ ਪੈਂਦੇ ਤੇ ਮੇਰਾ ਤੇ ਆਪਣਾ ਹੱਥ ਬਹੁਤ ਟੈਟ ਆ, ਤੇ ਤੈਨੂੰ ਤੀਰਥ ਯਾਤਰਾ ਤੇ ਜਾਣ ਦੀ ਪਈ ਆ। ਚੁੱਪਚਾਪ ਘਰੇ ਬੈਠੇ ਰਹੋ, ਕਿਤੇ ਜਾਣ ਦੀ ਲੋੜ ਨਹੀਂ। ਪਿੱਛੋਂ ਸ਼ਿੰਦਰ ਕੌਰ ਦੀ ਨੂੰਹ ਬੋਲੀ, ਤੁਹਾਡੀ ਮਾਂ ਨੂੰ ਤਾਂ ਇਵੇਂ ਲੱਗਦਾ ਜਿਵੇਂ ਸਾਡੇ ਕੋਲ ਪੈਸਿਆਂ ਦਾ ਰੁੱਖ ਲੱਗਾ ਹੋਵੇ। ਚੁੱਪਚਾਪ ਪਿੰਡ ਹੀ ਰਹਿਣ, ਕਿਤੇ ਘੁੰਮਣ ਜਾਣ ਜਾਂ ਸੈਰ ਸਪਾਟੇ ਕਰਨ ਦੀ ਕੋਈ ਲੋੜ ਨਹੀਂ ਆ। ਆਪਣੀ ਭਾਬੀ ਦੀ ਗੱਲ ਸੁਣ ਕੇ ਸ਼ਿੰਦਰ ਕੌਰ ਦੀ ਧੀ ਚੁੱਪ ਨਾ ਰਹੀ। ਉਹ ਆਪਣੀ ਮਾਂ ਦੇ ਹੱਥੋਂ ਫੋਨ ਫੜ ਕੇ ਬੋਲੀ, ਵੀਰੇ, ਮਾਂ ਕਿਤੇ ਸੈਰ ਸਪਾਟਾ ਕਰਨ ਨਹੀਂ ਚੱਲੀ। ਉਹਦੀ ਤਾਂ ਹਮੇਸ਼ਾ ਤੋਂ ਇਹੀ ਇੱਛਾ ਰਹੀ ਆ ਤੀਰਥ ਯਾਤਰਾ ਕਰਨ ਦੀ। ਪਿੰਡੋਂ ਯਾਤਰਾ ਤੇ ਬੱਸ ਚੱਲੀ ਆ। ਬੇਬੇ ਮੌਕਾ ਗਵਾਉਣਾ ਨਹੀਂ ਚਾਹੁੰਦੀ। ਫੋਨ ਸਪੀਕਰ ਤੇ ਸੀ। ਫਿਰ ਸ਼ਿੰਦਰ ਕੌਰ ਦੀ ਨੂੰਹ ਹਰਜੀਤ ਫੋਨ ਫੜ ਕੇ ਬੋਲੀ, ਇੱਕ ਕੰਮ ਕਰ ਗਗਨ, ਜੇ ਤੈਨੂੰ ਬੇਬੇ ਨੂੰ ਯਾਤਰਾ ਕਰਾਉਣ ਦਾ ਇੰਨਾ ਹੀ ਸ਼ੌਂਕ ਚੜ੍ਹਿਆ ਤਾਂ ਤੂੰ ਆਪ ਕਿਉਂ ਨਹੀਂ ਕਰਵਾ ਦਿੰਦੀ? ਸਾਨੂੰ ਕਿਉਂ ਵਾਰ-ਵਾਰ ਕਹਿ ਦੇਨੀ ਆ? ਗਗਨ ਬੋਲੀ, ਭਾਬੀ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਮੈਂ ਕੋਈ ਨੌਕਰੀ ਨਹੀਂ ਕਰਦੀ, ਅਜੇ ਪੜ੍ਹਦੀ ਆ। ਜੇ ਮੇਰੇ ਹੱਥ ਵਿੱਚ ਪੈਸੇ ਹੁੰਦੇ ਤਾਂ ਮੈਂ ਜ਼ਰੂਰ ਮਾਂ ਨੂੰ ਸਾਰੀਆਂ ਯਾਤਰਾ ਕਰਵਾ ਦਿੰਦੀ। ਤੁਸੀਂ ਵੇਖਿਓ ਭਾਬੀ, ਜਦੋਂ ਮੈਂ ਨੌਕਰੀ ਕਰਨ ਲੱਗ ਜਾਵਾਂਗੀ ਫਿਰ ਮੈਂ ਖੁਦ ਹੀ ਮਾਂ ਨੂੰ ਹਰ ਜਗ੍ਹਾ ਘੁਮਾ ਕੇ ਲੈ ਕੇ ਆਵਾਂਗੀ। ਆਪਣੀ ਨਨਾਣ ਗਗਨ ਦੀ ਗੱਲ ਸੁਣ ਕੇ ਹਰਜੀਤ ਖਿੜ-ਖਿੜ ਕੇ ਹੱਸਣ ਲੱਗ ਗਈ ਤੇ ਮਜ਼ਾਕ ਉਡਾਉਂਦੀ ਹੋਈ ਕਹਿਣ ਲੱਗੀ, ਤੇਰੀ ਤਾਂ ਪੜ੍ਹਾਈ ਵੀ ਚੰਗੀ ਤਰ੍ਹਾਂ ਨਹੀਂ ਹੋ ਸਕਦੀ। ਪਿੰਡ ਵਿੱਚ ਸਰਕਾਰੀ ਸਕੂਲ ਵਿੱਚ ਪੜ੍ਹ ਕੇ ਨੌਕਰੀ ਕਿਵੇਂ ਕਰ ਲਏਂਗੀ? ਹਾਂ, ਜੇ ਤੂੰ ਮੇਰੀ ਤਰ੍ਹਾਂ ਇੰਗਲਿਸ਼ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੀ ਹੁੰਦੀ ਤੇ ਸ਼ਹਿਰ 'ਚ ਰਹਿੰਦੀ ਹੁੰਦੀ ਤਾਂ ਸ਼ਾਇਦ ਤੈਨੂੰ ਨੌਕਰੀ ਮਿਲ ਜਾਂਦੀ, ਪਰ ਜੇ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੀ ਹੁੰਦੀ ਤੇ ਸ਼ਹਿਰ 'ਚ ਰਹਿੰਦੀ ਹੁੰਦੀ ਤਾਂ ਸ਼ਾਇਦ ਤੈਨੂੰ ਨੌਕਰੀ ਮਿਲ ਜਾਂਦੀ, ਪਰ ਜਿਹੜੇ ਸਕੂਲ ਵਿੱਚ ਤੂੰ ਪੜ੍ਹਦੀ ਆ, ਮੀਂਹ ਪੈਣ ਤੇ ਛੱਤਾਂ ਵੀ ਚੋਣ ਲੱਗ ਪੈਂਦੀਆਂ। ਇਹੋ ਜਿਹੇ ਸਕੂਲ ਵਿੱਚ ਪੜ੍ਹ ਕੇ ਤੂੰ ਨੌਕਰੀ ਕਰੇਂਗੀ? ਆਪਣੀ ਭਾਬੀ ਦੀ ਗੱਲ ਸੁਣ ਕੇ ਗਗਨ ਬੋਲੀ, ਭਾਬੀ ਮੈਂ ਇਸੇ ਸਕੂਲ ਵਿੱਚ ਪੜ੍ਹ ਕੇ ਇੱਕ ਦਿਨ ਤੈਨੂੰ ਨੌਕਰੀ ਕਰਕੇ ਜ਼ਰੂਰ ਵਿਖਾਵਾਂਗੀ। ਹਰਜੀਤ ਨੇ ਫੋਨ ਆਪਣੇ ਘਰ ਵਾਲੇ ਨੂੰ ਫੜਾ ਦਿੱਤਾ ਤੇ ਕਹਿਣ ਲੱਗੀ, ਤੇਰੀ ਮਾਂ ਤੇ ਭੈਣ ਸੱਚੀ ਪਾਗਲ ਹੋ ਗਈਆਂ। ਤੇਰੀ ਮਾਂ ਨੇ ਤੀਰਥ ਯਾਤਰਾ ਤੇ ਜਾਣਾ ਤੇ ਤੇਰੀ ਭੈਣ ਦੇ ਸੁਪਨੇ ਹੀ ਬੜੇ ਵੱਡੇ ਆ। ਇਹ ਦੋਵੇਂ ਹੀ ਮੇਰੇ ਲੈਵਲ ਦੀਆਂ ਨਹੀਂ ਆ। ਚੰਗਾ ਹੋਇਆ ਜੋ ਮੈਂ ਇਹਨਾਂ ਨੂੰ ਆਪਣੇ ਨਾਲ ਰੱਖਣ ਤੋਂ ਮਨਾ ਕਰ ਦਿੱਤਾ ਸੀ, ਪਰ ਜੇ ਮੇਰੇ ਕੋਲ ਰਹਿੰਦੀਆਂ ਤਾਂ ਮੈਨੂੰ ਸਮਝ ਨਹੀਂ ਆਉਣਾ ਸੀ ਕਿ ਮੈਂ ਇਹਨਾਂ ਨੂੰ ਕਿਵੇਂ ਰੱਖਾਂ। ਇੱਕ ਤੇਰੀ ਮਾਂ ਥੋੜ੍ਹੀ ਜਿਹੀ ਸਿਲਾਈ ਕਰਕੇ ਸੋਚਦੀ ਆ ਪਤਾ ਨਹੀਂ ਮੈਂ ਕਿੰਨੀ ਕੁ ਕਮਾਈ ਕਰ ਲਈ, ਤੇ ਦੂਜੀ ਤੇਰੀ ਭੈਣ ਦੇ ਅੰਦਰ ਤੇ ਘਮੰਡ ਹੀ ਬਹੁਤ ਆ। ਫਿਰ ਗਗਨ ਬੋਲੀ, ਭਾਬੀ ਇਹਨੂੰ ਘਮੰਡ ਨਹੀਂ, ਸਵਾਭੀਮਾਨ ਕਹਿੰਦੇ ਆ, ਤੇ ਚੰਗਾ ਆ ਜਿਹੜਾ ਮੈਂ ਤੁਹਾਡੇ ਕੋਲ ਨਹੀਂ ਰਹਿੰਦੀ। ਆਪਣੀ ਨਨਾਣ ਦੀ ਗੱਲ ਸੁਣ ਕੇ ਹਰਜੀਤ ਨੂੰ ਬੜਾ ਗੁੱਸਾ ਆਇਆ। ਦੂਜੇ ਪਾਸੇ ਸ਼ਿੰਦਰ ਕੌਰ ਆਪਣੀ ਕੁੜੀ ਗਗਨ ਕੋਲੋਂ ਫੋਨ ਫੜ ਕੇ ਕੱਟ ਦਿੰਦੀ ਆ ਤੇ ਗਗਨ ਨੂੰ ਝਿੜਕਣ ਲੱਗ ਜਾਂਦੀ ਆ ਕਿ ਤੂੰ ਆਪਣੀ ਭਾਬੀ ਨਾਲ ਕਿਉਂ ਸਵਾਲ ਜਵਾਬ ਕਰਦੀ ਆ? ਤੂੰ ਥੋੜਾ ਚਿਰ ਚੁੱਪ ਨਹੀਂ ਰਹਿ ਸਕਦੀ? ਮੇਰੇ ਕੋਲੋਂ ਫੋਨ ਫੜ ਕੇ ਤੈਨੂੰ ਵਿੱਚ ਹੀ ਗੱਲ ਕਰਨ ਦੀ ਕੀ ਲੋੜ ਸੀ? ਗਗਨ ਬੋਲੀ, ਬੇਬੇ ਤੂੰ ਵੇਖਿਆ ਨਾ ਵੀਰ ਤੇ ਭਾਬੀ ਤੇਰੇ ਨਾਲ ਕਿਵੇਂ ਗੱਲ ਕਰਦੇ ਸੀ, ਮੇਰੇ ਕੋਲੋਂ ਨਹੀਂ ਬਰਦਾਸ਼ਤ ਹੋਇਆ। ਉਧਰ ਦੂਜੇ ਪਾਸੇ ਹਰਜੀਤ ਵੀ ਗੁੱਸੇ ਵਿੱਚ ਆਪਣੇ ਘਰ ਵਾਲੇ ਹਰਪਾਲ ਨੂੰ ਕਹਿੰਦੀ ਆ, ਤੇਰੀ ਭੈਣ ਬੜਾ ਬੋਲਦੀ ਆ, ਕਿਸੇ ਦਿਨ ਦੋਵਾਂ ਮਾਵਾਂ ਧੀਆਂ ਨੂੰ ਆਪਣੇ ਕੋਲ ਸੱਦ ਕੇ ਉਹਨਾਂ ਦੀ ਅਕਲ ਟਿਕਾਣੇ ਲਿਆਉਣੀ ਪਊਗੀ ਕਿ ਉਹਨਾਂ ਦੀ ਔਕਾਤ ਕੀ ਆ, ਮੇਰੇ ਨਾਲ ਬਰਾਬਰੀ ਕਰ ਰਹੀਆਂ ਨੇ। ਕਿੱਥੇ ਮੈਂ ਸ਼ਹਿਰ ਦੇ ਪ੍ਰਾਈਵੇਟ ਇੰਗਲਿਸ਼ ਮੀਡੀਅਮ ਸਕੂਲ ਵਿੱਚ ਪੜ੍ਹੀ ਲਿਖੀ, ਸ਼ਹਿਰ ਵਿੱਚ ਰਹਿੰਦੀ ਤੇ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਨੌਕਰੀ ਕਰ ਰਹੀ ਆ, ਤੇ ਕਿੱਥੇ ਤੇਰੀ ਭੈਣ ਜਿਹੜੀ ਪਿੰਡ ਦੇ ਸਕੂਲ ਵਿੱਚ ਪੜ੍ਹਦੀ ਆ, ਉਹਦੀ ਫੀਸ ਤੇਰੀ ਮਾਂ ਸਿਲਾਈ ਕਰਕੇ ਬੜੀ ਮੁਸ਼ਕਲ ਨਾਲ ਭਰਦੀ ਆ, ਤੇ ਜੇ ਕੋਲ ਪੈਸੇ ਨਹੀਂ ਹੁੰਦੇ ਤਾਂ ਇੱਧਰੋਂ ਉੱਧਰੋਂ ਪੈਸੇ ਮੰਗ ਕੇ ਫੀਸ ਭਰਦੀ ਆ ਤੇ ਗੱਲ ਮੇਰੇ ਨਾਲ ਕਰਨ ਬਹਿ ਜਾਂਦੀਆਂ। ਇੱਕ ਵਾਰ ਮੈਨੂੰ ਮਿਲ ਲੈਣ ਦਿਓ ਇਹਨਾਂ ਨੂੰ, ਫਿਰ ਮੈਂ ਇਹਨਾਂ ਨੂੰ ਸਬਕ ਸਿਖਾਉਂਗੀ। ਆਪਣੀ ਘਰਵਾਲੀ ਦੀ ਗੱਲ ਸੁਣ ਕੇ ਹਰਪਾਲ ਬੋਲਿਆ, ਹਰਜੀਤ ਛੱਡ ਨਾ ਉਹਨਾਂ ਦੀਆਂ ਗੱਲਾਂ ਨੂੰ, ਚੇਤੇ ਕਰਕੇ ਕਿਉਂ ਆਪਣਾ ਦਿਲ ਸਾੜ ਰਹੀ ਆ? ਚੱਲ ਮੈਂ ਤੇਰੀ ਪਸੰਦ ਦੀ ਗ੍ਰੀਨ ਟੀ ਬਣਾ ਕੇ ਲਿਆਉਂਦਾ ਆ, ਇਕੱਠੇ ਬਹਿ ਕੇ ਗ੍ਰੀਨ ਟੀ ਇੰਜੋਏ ਕਰਾਂਗੇ, ਫਾਲਤੂ ਦੀਆਂ ਗੱਲਾਂ ਨਾਲ ਆਪਣਾ ਮੂਡ ਖਰਾਬ ਨਾ ਕਰ। ਹਰਜੀਤ ਬੋਲੀ, ਮੈਂ ਤੁਹਾਨੂੰ ਦੱਸ ਦਿੱਤਾ, ਤੁਸੀਂ ਆਪਣੀ ਮਾਂ ਨੂੰ ਯਾਤਰਾ ਦੇ ਲਈ ਇੱਕ ਵੀ ਪੈਸਾ ਨਹੀਂ ਦਿਓਗੇ। ਜੇ ਮੈਨੂੰ ਪਤਾ ਲੱਗ ਗਿਆ ਕਿ ਤੁਸੀਂ ਉਹਨਾਂ ਨੂੰ ਪੈਸੇ ਦਿੱਤੇ ਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਹਰਪਾਲ ਬੋਲਿਆ, ਤੂੰ ਫਿਕਰ ਨਾ ਕਰ, ਤੇਰੇ ਤੋਂ ਪੁੱਛੇ ਬਿਨਾਂ ਮੈਂ ਕੁਝ ਵੀ ਨਹੀਂ ਕਰਾਂਗਾ। ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ। ਨੂੰਹ ਪੁੱਤ ਤਾਂ ਦੋ ਟੁੱਕ ਵਿੱਚ ਹੀ ਜਵਾਬ ਦੇ ਦਿੰਦੇ ਸੀ। ਗਗਨ ਦੇ ਸਕੂਲ ਦੀ ਪੜ੍ਹਾਈ ਵੀ ਪੂਰੀ ਹੋ ਗਈ ਸੀ। ਉਹ ਕਿਸੇ ਚੰਗੇ ਕਾਲਜ ਵਿੱਚ ਐਡਮਿਸ਼ਨ ਲੈਣਾ ਚਾਹੁੰਦੀ ਸੀ। ਉਹਨੇ ਆਪਣੀ ਮਾਂ ਨੂੰ ਕਿਹਾ, ਬੇਬੇ ਮੇਰੀ ਸਕੂਲ ਦੀ ਪੜ੍ਹਾਈ ਖਤਮ ਹੋ ਗਈ ਆ, ਮੈਂ ਹੁਣ ਕਾਲਜ ਵਿੱਚ ਐਡਮਿਸ਼ਨ ਲੈਣਾ ਚਾਹੁੰਦੀ ਆ। ਸ਼ਿੰਦਰ ਕੌਰ ਨੇ ਕਿਹਾ, ਪੁੱਤ ਤੇਰੇ ਸਕੂਲ ਦੀ ਫੀਸ ਤਾਂ ਮੈਂ ਸਿਲਾਈ ਕਰਕੇ ਦੇ ਦਿੰਦੀ ਸੀ, ਪਰ ਤੇਰੇ ਕਾਲਜ ਦੀ ਫੀਸ ਤਾਂ ਬਹੁਤ ਜ਼ਿਆਦਾ ਹੋਊਗੀ, ਫਿਰ ਆਪਾਂ ਫੀਸ ਦੇ ਪੈਸੇ ਕਿੱਥੋਂ ਲਿਆਵਾਂਗੀਆਂ? ਗਗਨ ਵੀ ਆਪਣੀ ਬੇਬੇ ਦੀ ਹਾਲਤ ਚੰਗੀ ਤਰ੍ਹਾਂ ਸਮਝਦੀ ਸੀ ਤੇ ਵੀਰੇ ਤੋਂ ਵੀ ਕੋਈ ਪੈਸਾ ਨਹੀਂ ਲੈ ਸਕਦੇ। ਗਗਨ ਆਪਣੀ ਮਾਂ ਦੀ ਗੱਲ ਸੁਣ ਕੇ ਸ਼ਾਂਤ ਹੋ ਗਈ ਕਿ ਮਾਂ ਸਹੀ ਕਹਿ ਰਹੀ ਆ, ਕਾਲਜ ਦੀ ਫੀਸ ਬਹੁਤ ਜ਼ਿਆਦਾ ਹੋਵੇਗੀ। ਇਹ ਸੋਚ ਕੇ ਗਗਨ ਚੁੱਪ ਹੀ ਰਹਿੰਦੀ ਆ। ਮਨ ਹੀ ਮਨ ਵਿੱਚ ਸੋਚਦੀ ਰਹਿੰਦੀ ਆ ਕਿ ਜੇ ਮੈਂ ਅੱਗੇ ਪੜ੍ਹਾਈ ਨਾ ਕੀਤੀ ਤਾਂ ਫਿਰ ਨੌਕਰੀ ਕਿਵੇਂ ਕਰਾਂਗੀ? ਜੇ ਮੈਂ ਨੌਕਰੀ ਨਾ ਕੀਤੀ ਤਾਂ ਆਪਣੀਆਂ ਤੇ ਆਪਣੀ ਮਾਂ ਦੀਆਂ ਲੋੜਾਂ ਕਿਵੇਂ ਪੂਰੀਆਂ ਕਰਾਂਗੀ? ਛਿੰਦਰ ਕੌਰ ਆਪਣੀ ਧੀ ਨੂੰ ਉਦਾਸ ਵੇਖਦੀ ਆ ਤਾਂ ਕਹਿੰਦੀ ਆ, ਪੁੱਤ ਸੁਣ, ਤੂੰ ਇੱਕ ਕੰਮ ਕਰ, ਸ਼ਹਿਰ ਕਿਸੇ ਵਧੀਆ ਕਾਲਜ ਵਿੱਚ ਐਡਮਿਸ਼ਨ ਲੈ ਲਾ। ਆਪਣੀ ਮਾਂ ਦੀ ਗੱਲ ਸੁਣ ਕੇ ਗਗਨ ਖੁਸ਼ੀ ਵਿੱਚ ਚਹਿਕ ਉੱਠਦੀ ਆ, ਪਰ ਅਗਲੇ ਹੀ ਪਲ ਉਦਾਸ ਹੋ ਜਾਂਦੀ ਆ ਤੇ ਕਹਿੰਦੀ ਆ, ਬੇਬੇ ਕਾਲਜ ਦੀ ਫੀਸ ਕਿਵੇਂ ਭਰਾਂਗੇ? ਤਾਂ ਛਿੰਦਰ ਕੌਰ ਨੇ ਕਿਹਾ, ਪੁੱਤ ਮੇਰੇ ਕੋਲ ਜ਼ਿਆਦਾ ਤਾਂ ਕੁਝ ਨਹੀਂ ਆ, ਪਰ ਮੇਰੇ ਕੋਲ ਸੋਨੇ ਦੇ ਕੰਗਣ ਤੇ ਕੰਨਾਂ ਦੇ ਝੁਮਕੇ ਆ, ਮੈਂ ਉਹਨਾਂ ਨੂੰ ਵੇਚ ਕੇ ਤੇਰੀ ਕਾਲਜ ਦੀ ਫੀਸ ਭਰ ਦੇਵਾਂਗੀ। ਗਗਨ ਬੋਲੀ, ਨਹੀਂ ਬੇਬੇ, ਮੈਂ ਤੁਹਾਡੀਆਂ ਇੰਨੀਆਂ ਕੀਮਤੀ ਚੀਜ਼ਾਂ ਨਹੀਂ ਵੇਚ ਸਕਦੀ। ਸ਼ਿੰਦਰ ਕੌਰ ਨੇ ਕਿਹਾ, ਨਹੀਂ ਪੁੱਤ, ਮੇਰੀ ਧੀ ਤੋਂ ਜ਼ਿਆਦਾ ਕੋਈ ਵੀ ਚੀਜ਼ ਕੀਮਤੀ ਨਹੀਂ ਆ। ਫਿਰ ਪੁੱਤ, ਤੂੰ ਪਿੰਡ ਵਿੱਚ ਵੀ ਤਾਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਸੀ ਤੇ ਆਪਣੇ ਖਾਣ ਪੀਣ ਦਾ ਖਰਚਾ ਆਪੇ ਨਿਕਲਣ ਲੱਗ ਜਾਊਗਾ। ਮੈਂ ਵੀ ਆਪਣੇ ਨਾਲ ਸਿਲਾਈ ਮਸ਼ੀਨ ਲੈ ਕੇ ਜਾਵਾਂਗੀ ਤੇ ਕੱਪੜੇ ਸਿਲਾਈ ਕਰਨ ਦਾ ਕੰਮ ਕਰ ਲਿਆ ਕਰਾਂਗੀ। ਮੈਂ ਆਪਣੀ ਧੀ ਦੀ ਪੜ੍ਹਨ ਦੀ ਇੱਛਾ ਜ਼ਰੂਰ ਪੂਰੀ ਕਰੂੰਗੀ। ਪੁੱਤ, ਮੇਰੀ ਵੀ ਇੱਛਾ ਆ ਕਿ ਤੂੰ ਪੜ੍ਹ ਲਿਖ ਕੇ ਨੌਕਰੀ ਕਰੇ। ਤੂੰ ਆਪਣੀ ਮਾਂ ਦੀ ਗੱਲ ਮੰਨੇਗੀ ਨਾ? ਗਗਨ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਆਪਣੀ ਮਾਂ ਦੇ ਗਲ ਲੱਗ ਜਾਂਦੀ ਆ ਤੇ ਕਹਿੰਦੀ ਆ, ਹਾਂ ਬੇਬੇ, ਮੈਂ ਪੂਰਾ ਮਨ ਲਾ ਕੇ ਪੜ੍ਹਾਈ ਕਰੂੰਗੀ ਤੇ ਇੱਕ ਦਿਨ ਨੌਕਰੀ ਜ਼ਰੂਰ ਕਰੂੰਗੀ ਤੇ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਕਰ ਦੇਵਾਂਗੀ, ਤੁਹਾਨੂੰ ਸਾਰੇ ਸੁੱਖ ਦੇਵਾਂਗੀ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਬੜੀਆਂ ਮੁਸ਼ਕਲਾਂ ਵੇਖੀਆਂ ਆ। ਜਾਣਦਾ ਤਾਂ ਵੀਰਾ ਵੀ ਸਭ ਕੁਝ ਆ, ਪਰ ਪਤਾ ਨਹੀਂ ਕਿਉਂ ਨੌਕਰੀ ਕਰਨ ਤੋਂ ਬਾਅਦ ਸਭ ਕੁਝ ਭੁੱਲ ਕੇ ਆਪਣੀ ਦੁਨੀਆ ਵਿੱਚ ਮਸਤ ਹੋ ਗਿਆ। ਉਹਨੂੰ ਆਪਣੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ। ਕੁਝ ਦਿਨਾਂ ਬਾਅਦ ਹੀ ਸ਼ਹਿਰ ਵਿੱਚ ਇੱਕ ਵਧੀਆ ਕਾਲਜ ਵਿੱਚ ਗਗਨ ਐਡਮਿਸ਼ਨ ਲੈ ਲੈਂਦੀ ਆ। ਗਗਨ ਸ਼ੁਰੂ ਤੋਂ ਹੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਇਸੇ ਲਈ ਉਹਨੂੰ ਕਾਲਜ ਤੋਂ ਸਕਾਲਰਸ਼ਿਪ ਵੀ ਮਿਲ ਜਾਂਦੀ ਆ। ਹੁਣ ਗਗਨ ਮਨ ਲਾ ਕੇ ਪੜ੍ਹਾਈ ਕਰਦੀ ਸੀ, ਆਪਣੀ ਬੇਬੇ ਨਾਲ ਘਰ ਦੇ ਕੰਮ ਵੀ ਕਰਵਾਉਂਦੀ ਤੇ ਸ਼ਾਮ ਨੂੰ ਮੁਹੱਲੇ ਦੇ ਛੋਟੇ-ਛੋਟੇ ਬੱਚਿਆਂ ਨੂੰ ਟਿਊਸ਼ਨ ਵੀ ਪੜ੍ਹਾਉਂਦੀ। ਸ਼ਿੰਦਰ ਕੌਰ ਵੀ ਸਿਲਾਈ ਦਾ ਕੰਮ ਕਰਨ ਲੱਗ ਗਈ। ਹੁਣ ਉਹਨਾਂ ਦੇ ਘਰ ਦਾ ਖਰਚਾ ਤੇ ਕਮਰੇ ਦਾ ਕਿਰਾਇਆ ਬੜਾ ਸੌਖਾ ਨਿਕਲ ਆਉਂਦਾ। ਇੱਕ ਦਿਨ ਸ਼ਿੰਦਰ ਕੌਰ ਦੇ ਮੁੰਡੇ ਤੇ ਨੂੰਹ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਮੁੰਡੇ ਨੇ ਗੁੱਸੇ ਵਿੱਚ ਆਪਣੀ ਮਾਂ ਨੂੰ ਫੋਨ ਕੀਤਾ, ਬੇਬੇ, ਤੂੰ ਪਾਗਲ ਤਾਂ ਨਹੀਂ ਹੋ ਗਈ ਜਿਹੜੀ ਗਗਨ ਨੂੰ ਸ਼ਹਿਰ ਲਿਜਾ ਕੇ ਪੜ੍ਹਾਉਣ ਲੱਗ ਪਈ? ਇੰਨੀ ਮਿਹਨਤ ਕਰਕੇ ਉਹਨੂੰ ਪੜ੍ਹਾਉਣ ਦੀ ਕੀ ਲੋੜ ਆ? ਉਹ ਤਾਂ ਪਰਾਈ ਆ, ਇੱਕ ਦਿਨ ਉਹਨੇ ਬੇਗਾਨੇ ਘਰ ਚਲੀ ਹੀ ਜਾਣਾ ਆ। ਜੇ ਉਹ ਨੌਕਰੀ ਵੀ ਕਰੂਗੀ ਤਾਂ ਤੈਨੂੰ ਕੀ ਫਾਇਦਾ ਹੋਵੇਗਾ? ਸ਼ਿੰਦਰ ਕੌਰ ਨੂੰ ਆਪਣੇ ਮੁੰਡੇ ਦੀ ਗੱਲ ਸੁਣ ਕੇ ਬੜਾ ਗੁੱਸਾ ਆਇਆ ਤੇ ਉਹਨੇ ਕਿਹਾ, ਪੁੱਤ, ਪੜ੍ਹਾਇਆ ਤੇ ਤੈਨੂੰ ਵੀ ਬੜੀ ਮਿਹਨਤ ਕਰਕੇ ਸੀ, ਤੂੰ ਮੈਨੂੰ ਕੀ ਦਿੱਤਾ? ਜੇ ਮੇਰੀ ਧੀ ਮੈਨੂੰ ਛੱਡ ਕੇ ਚਲੀ ਜਾਊਗੀ ਤਾਂ ਤੂੰ ਵੀ ਤਾਂ ਮੈਨੂੰ ਛੱਡ ਕੇ ਚਲਿਆ ਹੀ ਗਿਆ ਆ। ਤੂੰ ਕਿਹੜਾ ਸਾਡਾ ਖਿਆਲ ਰੱਖਦਾ ਆ? ਜੇ ਤੂੰ ਸਾਡੀ ਮਦਦ ਨਹੀਂ ਕਰ ਸਕਦਾ ਤਾਂ ਫਿਰ ਫੋਨ ਕਰਕੇ ਸਾਨੂੰ ਪਰੇਸ਼ਾਨ ਵੀ ਨਾ ਕਰਿਆ ਕਰ। ਪਿੱਛੋਂ ਸ਼ਿੰਦਰ ਕੌਰ ਦੀ ਨੂੰਹ ਹਰਜੀਤ ਬੋਲੀ, ਹਰਪਾਲ, ਤੁਹਾਡੀ ਮਾਂ ਪਾਗਲ ਹੋ ਗਈ ਆ, ਇਹਨੂੰ ਕਰ ਲੈਣ ਦਿਓ ਆਪਣੀ ਮਰਜ਼ੀ, ਵੇਖਦੇ ਆ ਇਹਦੀ ਧੀ ਕਿਹੜੀ ਨੌਕਰੀ ਕਰੂਗੀ। ਪਰ ਜੇ ਪੜ੍ਹ ਲਿਖ ਕੇ 5-10 ਹਜ਼ਾਰ ਵਾਲੀ ਨੌਕਰੀ ਕਰਨ ਵੀ ਲੱਗ ਪਈ ਤਾਂ ਉਹਦੇ ਨਾਲ ਸਿਰਫ ਖਰਚੇ ਹੀ ਪੂਰੇ ਹੋਣੇ ਆ, ਪੂਰੀ ਜ਼ਿੰਦਗੀ ਬਤੀਤ ਨਹੀਂ ਹੋ ਜਾਂਦੀ। ਘਰ ਦੇ ਖਰਚੇ ਵੀ ਮੁਸ਼ਕਲ ਨਾਲ ਪੂਰੇ ਹੁੰਦੇ ਆ। ਅੱਜ ਵੇਖੋ, ਹਾਈ ਸੁਸਾਇਟੀ ਵਿੱਚ ਮੇਰੇ ਕੋਲ ਪੂਰੇ 5 ਕਮਰਿਆਂ ਦਾ ਘਰ ਆ। ਆਪਾਂ ਦੋਵੇਂ ਹਸਬੈਂਡ ਵਾਈਫ ਮਲਟੀਨੈਸ਼ਨਲ ਕੰਪਨੀ ਵਿੱਚ ਨੌਕਰੀ ਕਰਦੇ ਆ। ਘਰੇ ਸਾਰੀਆਂ ਸੁੱਖ ਸਹੂਲਤਾਂ ਨੇ, ਆਪਾਂ ਐਸ਼ ਦੀ ਜ਼ਿੰਦਗੀ ਜੀ ਰਹੇ ਆ, ਕੋਈ ਮੁਸ਼ਕਲ ਨਹੀਂ ਆ ਆਪਣੀ ਜ਼ਿੰਦਗੀ ਵਿੱਚ। ਆਪਣੀ ਭਾਬੀ ਦੀ ਗੱਲ ਸੁਣ ਕੇ ਗਗਨ ਨੇ ਫੋਨ ਕੱਟ ਦਿੱਤਾ ਤੇ ਆਪਣੀ ਬੇਬੇ ਨਾਲ ਗੁੱਸੇ ਹੁੰਦੀ ਆ।
ਬੇਬੇ, ਤੈਨੂੰ ਕਿੰਨੀ ਵਾਰ ਮਨ੍ਹਾ ਕੀਤਾ ਆ, ਤੂੰ ਭਾਬੀ ਦੇ ਤਾਨੇ ਸੁਣਨ ਲਈ ਉਹਨਾਂ ਨਾਲ ਗੱਲ ਕਰਦੀ ਆ। ਫਿਰ ਦੁਬਾਰਾ ਹਰਪਾਲ ਦਾ ਫੋਨ ਆਇਆ ਤੇ ਕਹਿੰਦਾ ਆ, ਬੇਬੇ ਤੂੰ ਮੇਰਾ ਫੋਨ ਕੱਟ ਦਿੱਤਾ, ਅਸਲ ਗੱਲ ਤਾਂ ਸੁਣੀ ਨਹੀਂ। ਸਾਡੀ ਦੋਵਾਂ ਦੀ ਵਿਆਹ ਦੀ ਵਰ੍ਹੇਗੰਢ ਆਉਣ ਵਾਲੀ ਆ ਤੇ ਅਸੀਂ ਬਹੁਤ ਵੱਡਾ ਪ੍ਰੋਗਰਾਮ ਰੱਖਿਆ ਆ ਤੇ ਤੁਹਾਨੂੰ ਇਹ ਪ੍ਰੋਗਰਾਮ ਵਿੱਚ ਸੱਦਿਆ ਆ। ਮੁੰਡੇ ਦੀ ਗੱਲ ਸੁਣ ਕੇ ਸ਼ਿੰਦਰ ਕੌਰ ਇੱਕ ਮਿੰਟ ਲਈ ਚੁੱਪ ਹੋ ਗਈ। ਉਹਨੂੰ ਸਮਝ ਨਹੀਂ ਆਈ ਕਿ ਉਹ ਕੀ ਜਵਾਬ ਦੇਵੇ। ਅੱਗੋਂ ਹਰਪਾਲ ਬੋਲਿਆ, ਬੇਬੇ, ਓ ਬੇਬੇ, ਕਿੱਥੇ ਗਵਾਚ ਗਈ? ਤੂੰ ਮੇਰੀ ਗੱਲ ਤਾਂ ਸੁਣ ਰਹੀ ਆ ਨਾ? ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਆ, ਮੈਂ ਤੁਹਾਨੂੰ ਹੁਣੇ ਹੀ ਸੱਦਾ ਦੇ ਦਿੱਤਾ ਆ ਤੇ ਆਨਲਾਈਨ ਟਿਕਟਾਂ ਵੀ ਭੇਜ ਦਊਂਗਾ। ਇਹ ਕਹਿ ਕੇ ਹਰਪਾਲ ਨੇ ਫੋਨ ਕੱਟ ਦਿੱਤਾ। ਫਿਰ ਸ਼ਿੰਦਰ ਕੌਰ ਆਪਣੀ ਧੀ ਗਗਨ ਨੂੰ ਕਹਿਣ ਲੱਗੀ, ਪੁੱਤ, ਹਰਪਾਲ ਨੇ ਆਪਾਂ ਦੋਵਾਂ ਨੂੰ ਵਿਆਹ ਦੀ ਵਰ੍ਹੇਗੰਢ ਵਿੱਚ ਸੱਦਿਆ ਆ, ਉਹਨੇ ਆਪਣੀਆਂ ਦਿੱਲੀ ਦੀਆਂ ਟਿਕਟਾਂ ਵੀ ਕਰਵਾ ਦਿੱਤੀਆਂ ਨੇ, ਹੁਣ ਤੇ ਆਪਾਂ ਨੂੰ ਜਾਣਾ ਹੀ ਪਊਗਾ। ਗਗਨ ਬੋਲੀ, ਬੇਬੇ, ਵੀਰੇ ਨੇ ਆਪਣੇ ਤੋਂ ਬਿਨਾਂ ਪੁੱਛੇ ਟਿਕਟਾਂ ਕਿਉਂ ਕਰਵਾਈਆਂ? ਟਿਕਟ ਕਰਾਉਣ ਤੋਂ ਪਹਿਲਾਂ ਆਪਾਂ ਨੂੰ ਪੁੱਛਣਾ ਤੇ ਚਾਹੀਦਾ ਸੀ। ਮੈਂ ਨਹੀਂ ਜਾਣਾ ਉਹਨਾਂ ਦੇ ਘਰ। ਸ਼ਿੰਦਰ ਕੌਰ ਬੋਲੀ, ਨਹੀਂ ਪੁੱਤ, ਇਵੇਂ ਨਹੀਂ ਕਹਿੰਦੇ, ਉਹਨਾਂ ਨੇ ਆਪਾਂ ਨੂੰ ਪਿਆਰ ਨਾਲ ਬੁਲਾਇਆ ਆ ਤੇ ਆਪਾਂ ਨੂੰ ਜਾਣਾ ਹੀ ਪੈਣਾ ਆ। ਗਗਨ ਬੋਲੀ, ਪਰ ਬੇਬੇ, ਇੱਧਰ ਮੇਰੀ ਪੜ੍ਹਾਈ, ਬੱਚਿਆਂ ਦੀ ਟਿਊਸ਼ਨ ਤੇ ਤੁਹਾਡੀ ਸਿਲਾਈ ਦਾ ਕੰਮ ਰੁਕ ਜਾਊਗਾ, ਸਭ ਕੁਝ ਕਿਵੇਂ ਮੈਨੇਜ ਕਰਾਂਗੇ? ਸ਼ਿੰਦਰ ਕੌਰ ਬੋਲੀ, ਕੋਈ ਨਾ ਪੁੱਤ, ਆਪਾਂ ਜ਼ਿਆਦਾ ਦਿਨ ਨਹੀਂ ਰਹਿੰਦੀਆਂ, ਬਸ 2 ਦਿਨ ਉੱਥੇ ਰੁਕਾਂਗੇ ਤੇ ਫਿਰ ਵਾਪਸ ਆ ਜਾਵਾਂਗੇ। ਗਗਨ ਆਪਣੀ ਬੇਬੇ ਦੀ ਜਿੱਦ ਕਰਨ ਤੇ ਆਪਣੇ ਵੀਰ ਭਾਬੀ ਦੇ ਘਰ ਜਾਣ ਲਈ ਤਿਆਰ ਹੋ ਗਈ। ਜਿਵੇਂ ਹੀ ਗਗਨ ਤੇ ਸ਼ਿੰਦਰ ਕੌਰ ਹਰਪਾਲ ਤੇ ਹਰਜੀਤ ਦੇ ਘਰ ਪਹੁੰਚਦੀਆਂ ਨੇ, ਹਰਪਾਲ ਤੇ ਹਰਜੀਤ ਸੋਫੇ ਤੇ ਬੈਠੇ ਹੁੰਦੇ ਨੇ। ਸੱਚਮੁੱਚ ਹਰਪਾਲ ਦਾ ਘਰ ਬਹੁਤ ਹੀ ਆਲੀਸ਼ਾਨ ਸੀ। ਘਰ ਵਿੱਚ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਪਈਆਂ ਸੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਤਿੰਨ ਤਿੰਨ ਨੌਕਰ ਫਿਰਦੇ ਆ ਉਹਨਾਂ ਦੇ ਘਰ। ਗਗਨ ਚੁੱਪਚਾਪ ਜਾ ਕੇ ਸੋਫੇ ਤੇ ਬਹਿ ਗਈ। ਉਧਰ ਦਿਖਾਵੇ ਦੇ ਤੌਰ ਤੇ ਹਰਜੀਤ ਆਪਣੀ ਸੱਸ ਦੇ ਪੈਰ ਛੂੰਹਦੀ ਆ ਤੇ ਗਗਨ ਨੂੰ ਮਿਲਦੀ ਆ। ਫਿਰ ਆਪਣੇ ਨੌਕਰ ਨੂੰ ਆਵਾਜ਼ ਦਿੰਦੀ ਆ, ਇਹਨਾਂ ਲਈ ਚਾਹ ਬਣਾ ਕੇ ਲੈ ਆ, ਤੇ ਮੈਂ ਚਾਹ ਨਹੀਂ ਪੀਂਦੀ, ਮੇਰੀ ਗ੍ਰੀਨ ਟੀ ਬਣਾ ਲਿਆਵੀਂ। ਗ੍ਰੀਨ ਟੀ ਪੀਣ ਤੋਂ ਬਾਅਦ ਹਰਜੀਤ ਕਹਿੰਦੀ ਆ, ਚਲੋ ਮਾਂ ਜੀ, ਮੈਂ ਤੁਹਾਨੂੰ ਤੁਹਾਡਾ ਕਮਰਾ ਵਿਖਾ ਦਿੰਦੀ ਆ। ਉਹ ਕਮਰਾ ਘਰ ਵਿੱਚ ਸਭ ਤੋਂ ਛੋਟਾ ਕਮਰਾ ਹੁੰਦਾ ਆ ਤੇ ਉਹਦੇ ਵਿੱਚ ਸਟੋਰ ਦਾ ਸਮਾਨ ਵੀ ਰੱਖਿਆ ਆ। ਸੱਸ ਦਾ ਸਮਾਨ ਉਸ ਕਮਰੇ ਵਿੱਚ ਰੱਖ ਕੇ ਹਰਜੀਤ ਕਹਿਣ ਲੱਗੀ, ਮਾਂ ਜੀ, ਬਾਕੀ ਕਮਰੇ ਮੈਂ ਆਪਣੇ ਪੇਕਿਆਂ ਵਾਸਤੇ ਰੱਖੇ ਆ, ਤੁਸੀਂ ਇਸ ਕਮਰੇ ਵਿੱਚ ਹੀ ਰਹਿ ਲਿਓ। ਵੈਸੇ ਵੀ ਤੁਹਾਨੂੰ ਪਿੰਡ ਵਿੱਚ ਛੋਟੇ ਜਿਹੇ ਕਮਰੇ ਵਿੱਚ ਰਹਿਣ ਦੀ ਆਦਤ ਆ। ਮੈਂ ਪੂਰੀ ਉਮੀਦ ਕਰਦੀ ਹਾਂ ਤੁਹਾਨੂੰ ਮੇਰੇ ਇਸ ਕਮਰੇ ਵਿੱਚ ਕੋਈ ਵੀ ਪਰੇਸ਼ਾਨੀ ਨਹੀਂ ਹੋਵੇਗੀ। ਸ਼ਿੰਦਰ ਕੌਰ ਨੂੰ ਕਿਸੇ ਗੱਲ ਦਾ ਕੋਈ ਗਿਲਾ ਸ਼ਿਕਵਾ ਨਹੀਂ ਸੀ, ਉਹ ਚੁੱਪ ਰਹਿੰਦੀ ਆ। ਅਗਲੇ ਦਿਨ ਪ੍ਰੋਗਰਾਮ ਸੀ। ਪ੍ਰੋਗਰਾਮ ਦੀਆਂ ਤਿਆਰੀਆਂ ਬਹੁਤ ਜ਼ੋਰਾਂ ਸ਼ੋਰਾਂ ਤੇ ਹੋ ਰਹੀਆਂ ਸੀ। ਹਰਜੀਤ ਦੇ ਪੇਕੇ ਵੀ ਆ ਗਏ ਸੀ। ਪੂਰਾ ਘਰ ਮਹਿਮਾਨਾਂ ਨਾਲ ਭਰਿਆ ਹੋਇਆ ਸੀ।
ਹਰਜੀਤ ਦੀ ਭੈਣ, ਭਰਾ, ਭਾਬੀ, ਮਾਂ ਤੇ ਆਂਢ ਗੁਆਂਢ ਤੇ ਹੋਰ ਰਿਸ਼ਤੇਦਾਰ ਤੇ ਆਫਿਸ ਦਾ ਸਾਰਾ ਸਟਾਫ ਆਇਆ ਸੀ। ਜ਼ਿਆਦਾ ਮਹਿਮਾਨਾਂ ਦੀ ਵਜ੍ਹਾ ਕਰਕੇ ਹਰਜੀਤ ਨੂੰ ਬਹੁਤ ਜ਼ਿਆਦਾ ਕੰਮ ਸੀ। ਫਿਰ ਉਹ ਆਪਣੀ ਸੱਸ ਸ਼ਿੰਦਰ ਕੌਰ ਦੇ ਕਮਰੇ ਵਿੱਚ ਗਈ ਤੇ ਕਹਿੰਦੀ ਆ, ਅੱਜ ਤੁਹਾਡੇ ਮੁੰਡੇ ਤੇ ਨੂੰਹ ਦੀ ਵਰ੍ਹੇਗੰਢ ਆ, ਘਰੇ ਕਿੰਨੇ ਮਹਿਮਾਨ ਆਏ ਨੇ। ਤੁਹਾਨੂੰ ਇਹ ਨਹੀਂ ਲੱਗਦਾ ਕਿ ਅਸੀਂ ਉਹਨਾਂ ਦੇ ਘਰ ਵਿੱਚ ਆਈਆਂ ਆ ਤੇ ਸਾਨੂੰ ਕੋਈ ਕੰਮ ਧੰਦਾ ਵੀ ਵੇਖ ਲੈਣਾ ਚਾਹੀਦਾ ਆ? ਛੇਤੀ ਰਸੋਈ ਵਿੱਚ ਚਲੀਆਂ ਜਾਓ, ਤੁਹਾਡੀ ਲੋੜ ਆ ਉੱਥੇ। ਬਾਹਰ ਮਹਿਮਾਨ ਬੈਠੇ ਆ, ਸਾਰਿਆਂ ਨੂੰ ਚਾਹ ਨਾਸ਼ਤਾ ਦੇਣਾ ਆ। ਪਿੱਛੋਂ ਹਰਪਾਲ ਆ ਕੇ ਬੋਲਿਆ, ਹਾਂ ਹਾਂ ਬੇਬੇ, ਅੱਜ ਬੜਾ ਕੰਮ ਆ, ਥੋੜ੍ਹਾ ਬਹੁਤ ਕੰਮ ਤੁਸੀਂ ਵੀ ਕਰ ਲਓ, ਜਦੋਂ ਦੇ ਆਏ ਹੋ ਅੰਦਰ ਹੀ ਬੈਠੇ ਹੋ। ਗਗਨ ਨੂੰ ਆਪਣੇ ਭਰਾ ਤੇ ਭਾਬੀ ਦਾ ਵਿਵਹਾਰ ਚੰਗਾ ਨਹੀਂ ਲੱਗਿਆ, ਕਿਉਂਕਿ ਭਾਬੀ ਦੀ ਆਪਣੇ ਪੇਕੇ ਤਾਂ ਸਾਰੇ ਆਰਾਮ ਨਾਲ ਸੋਫੇ ਤੇ ਬੈਠੇ ਸੀ ਤੇ ਭਾਬੀ ਮੇਰੀ ਬੁੱਢੀ ਮਾਂ ਨੂੰ ਕੰਮ ਕਰਨ ਦੇ ਲਈ ਕਹਿ ਰਹੀ ਆ। ਫਿਰ ਗਗਨ ਕੁਝ ਸੋਚ ਕੇ ਬੋਲਦੀ ਆ, ਚਲੋ ਭਾਬੀ, ਮੈਂ ਤੁਹਾਡੇ ਨਾਲ ਚੱਲਦੀ ਆ, ਕੀ ਕੰਮ ਕਰਨਾ ਆ ਮੈਨੂੰ ਦੱਸੋ, ਮੈਂ ਕਰ ਦੇਵਾਂਗੀ। ਬੇਬੇ ਨੂੰ ਫਿਲਹਾਲ ਬੈਠਕ ਵਿੱਚ ਬੈਠੇ ਰਹਿਣ ਦਿਓ, ਮਹਿਮਾਨਾਂ ਨਾਲ ਗੱਲਬਾਤ ਕਰ ਲੈਣਗੇ। ਹਰਜੀਤ ਬੋਲੀ, ਇਹ ਮੇਰੇ ਪੇਕਿਆਂ ਨਾਲ ਕੀ ਗੱਲ ਕਰੇਗੀ, ਇਸ ਤੋਂ ਚੰਗਾ ਰਸੋਈ ਵਿੱਚ ਜਾ ਕੇ ਹੀ ਕੰਮ ਕਰ ਲਵੇ। ਇਹ ਕਹਿ ਕੇ ਹਰਜੀਤ ਚਲੀ ਗਈ। ਗਗਨ ਇਹ ਸੋਚ ਕੇ ਰਸੋਈ ਵਿੱਚ ਕੰਮ ਕਰਨ ਲੱਗ ਪਈ ਕਿ ਚਲੋ ਵੀਰੇ ਭਾਬੀ ਦਾ ਘਰ ਆ, ਜੇ ਥੋੜ੍ਹਾ ਕੰਮ ਕਰ ਲਊਂਗੀ ਤਾਂ ਕੀ ਵਿਗੜ ਜਾਊਗਾ, ਵੈਸੇ ਵੀ ਪ੍ਰੋਗਰਾਮ ਵਾਲਾ ਘਰ ਆ ਤੇ ਕੰਮ ਵਿੱਚ ਮਦਦ ਤਾਂ ਕਰਨੀ ਚਾਹੀਦੀ ਆ। ਗਗਨ ਬੜੇ ਪਿਆਰ ਨਾਲ ਆਪਣੀ ਭਾਬੀ ਦੀ ਮਦਦ ਕਰਨ ਲੱਗ ਗਈ। ਹਰਜੀਤ ਜਾਣ ਬੁੱਝ ਕੇ ਆਪਣੀ ਸੱਸ ਤੇ ਨਨਾਣ ਨੂੰ ਉਸ ਪਾਸੇ ਕੰਮ ਕਰਨ ਲਈ ਭੇਜਦੀ ਜਿੱਥੇ ਉਹਦੀਆਂ ਸਹੇਲੀਆਂ ਤੇ ਆਫਿਸ ਦਾ ਸਟਾਫ ਬੈਠਾ ਹੁੰਦਾ। ਹਰਜੀਤ ਬੋਲੀ, ਗਗਨ, ਮੇਰੀ ਉਸ ਦੋਸਤ ਨੂੰ ਕੋਲਡ ਡਰਿੰਕ ਦੇ ਦੇ, ਉਹਦਾ ਛੋਟਾ ਬੱਚਾ ਕਦੋਂ ਦਾ ਕੋਲਡ ਡਰਿੰਕ ਮੰਗ ਰਿਹਾ ਆ। ਗਗਨ ਜਦੋਂ ਕੋਲਡ ਡਰਿੰਕ ਲੈ ਕੇ ਗਈ ਤਾਂ ਉਹ ਬੱਚਾ ਹੱਥ ਮਾਰ ਕੇ ਕੋਲਡ ਡਰਿੰਕ ਡੋਲ੍ਹ ਦਿੰਦਾ ਆ। ਫਿਰ ਹਰਜੀਤ ਆਪਣੀ ਸੱਸ ਨੂੰ ਕਹਿੰਦੀ ਆ, ਜਾਓ ਪੋਚਾ ਲੈ ਕੇ ਉੱਥੋਂ ਸਾਫ਼ ਕਰ ਦਿਓ। ਸ਼ਿੰਦਰ ਕੌਰ ਜਿਵੇਂ ਹੀ ਪੋਚਾ ਲਾਉਣ ਲੱਗਦੀ ਆ ਤਾਂ ਕੋਲ ਬੈਠੀ ਹਰਜੀਤ ਦੀ ਸਹੇਲੀ ਬੋਲਦੀ ਆ, ਹਰਜੀਤ, ਤੂੰ ਨਵੀਂ ਮੇਡ ਰੱਖ ਲਈ ਆ? ਦੋਵੇਂ ਨੌਕਰਾਣੀਆਂ ਨਵੀਆਂ ਲੱਗ ਰਹੀਆਂ ਆ। ਗਗਨ ਉਹਦੀ ਗੱਲ ਸੁਣ ਕੇ ਦੰਗ ਰਹਿ ਜਾਂਦੀ ਆ ਤੇ ਫਿਰ ਆਪਦੀ ਭਾਬੀ ਦੇ ਮੂੰਹ ਵੱਲ ਵੇਖਦੀ ਆ ਕਿ ਭਾਬੀ ਇਸ ਗੱਲ ਨੂੰ ਕਲੀਅਰ ਕਰੂਗੀ ਕਿ ਇਹ ਮੇਡ ਨਹੀਂ ਬਲਕਿ ਸਾਡੇ ਘਰ ਦਾ ਹਿੱਸਾ ਹਨ। ਪਰ ਹਰਜੀਤ ਦਾ ਜਵਾਬ ਸੁਣ ਕੇ ਸ਼ਿੰਦਰ ਕੌਰ ਤੇ ਗਗਨ ਦੰਗ ਰਹਿ ਜਾਂਦੀਆਂ ਨੇ। ਹਰਜੀਤ ਬੋਲਦੀ ਆ, ਹਾਂ ਹਾਂ ਯਾਰ, ਮੈਂ ਇਹ ਦੋਨੋਂ ਨੌਕਰਾਣੀਆਂ ਨਵੀਆਂ ਰੱਖੀਆਂ ਆ, ਜ਼ਿਆਦਾ ਦਿਨ ਨਹੀਂ ਹੋਏ, ਸਿਰਫ 2 ਦਿਨਾਂ ਤੋਂ ਕੰਮ ਤੇ ਆ ਰਹੀਆਂ ਨੇ। ਦੋਵੇਂ ਮਾਵਾਂ ਧੀਆਂ ਇਕੱਠੀਆਂ ਆਉਂਦੀਆਂ ਤਾਂ ਕੰਮ ਕਰਨ ਵਿੱਚ ਆਸਾਨੀ ਹੋ ਜਾਂਦੀ ਆ, ਸਾਰਾ ਕੰਮ ਫਟਾਫਟ ਹੋ ਜਾਂਦਾ ਆ। ਉਹ ਬੁੱਢੀਏ, ਫਰਸ਼ ਜੇ ਸਾਫ਼ ਹੋ ਗਿਆ ਤਾਂ ਸਾਡੇ ਸਭ ਦੇ ਲਈ ਜਾ ਜਾ ਕੇ ਨਾਸ਼ਤਾ ਲੈ ਕੇ ਆ। ਫਿਰ ਹਰਜੀਤ ਦੀ ਦੂਜੀ ਦੋਸਤ ਬੋਲੀ, ਉਹ ਹਰਜੀਤ, ਤੂੰ ਪਹਿਲਾਂ ਕਿਉਂ ਨਹੀਂ ਦੱਸਿਆ? ਦਰਅਸਲ ਮੇਰੀ ਕੰਮ ਵਾਲੀ ਵੀ ਪਿੰਡ ਗਈ ਹੋਈ ਆ, ਇਹਨਾਂ ਮਾਵਾਂ ਧੀਆਂ ਨੂੰ ਮੇਰੇ ਘਰ ਵੀ ਕੰਮ ਕਰਨ ਲਈ ਭੇਜ ਦੇਵੀਂ। ਗਗਨ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਉਹ ਆਪਣੀ ਬੇਬੇ ਦੇ ਹੱਥ ਵਿੱਚੋਂ ਪੋਚਾ ਫੜ ਕੇ ਸੁੱਟ ਦਿੰਦੀ ਆ ਤੇ ਮਾਂ ਦਾ ਹੱਥ ਫੜ ਕੇ ਕਮਰੇ ਵਿੱਚ ਲੈ ਜਾਂਦੀ ਆ।
ਸ਼ਿੰਦਰ ਕੌਰ ਨੂੰ ਅੱਜ ਆਪਣੀ ਨੂੰਹ ਦੀ ਗੱਲ ਦਾ ਬਹੁਤ ਦੁੱਖ ਹੁੰਦਾ ਆ। ਉਹਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਆ, ਕਿਉਂਕਿ ਅਜੇ ਤੱਕ ਉਹ ਆਪਣੇ ਪੁੱਤ ਤੇ ਨੂੰਹ ਦਾ ਘਰ ਸਮਝ ਕੇ ਕੰਮ ਕਰ ਰਹੀ ਸੀ, ਪਰ ਅੱਜ ਹਰਜੀਤ ਨੇ ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਨੌਕਰਾਣੀਆਂ ਕਹਿ ਕੇ ਬੁਲਾਇਆ ਆ। ਗਗਨ ਬੋਲੀ, ਬੇਬੇ, ਮੈਂ ਇੰਨੀ ਬੇਇੱਜ਼ਤੀ ਕਰਵਾ ਕੇ ਚੁੱਪ ਨਹੀਂ ਰਹਿ ਸਕਦੀ। ਭਾਬੀ ਨੇ ਆਪਾਂ ਨੂੰ ਇੱਥੇ ਬੁਲਾ ਕੇ ਆਪਣੀ ਬਹੁਤ ਬੇਇੱਜ਼ਤੀ ਕੀਤੀ ਆ। ਮੈਂ ਭਾਬੀ ਦੀ ਇਹ ਗਲਤੀ ਪੂਰੀ ਜ਼ਿੰਦਗੀ ਨਹੀਂ ਭੁੱਲਾਂਗੀ ਤੇ ਕਦੇ ਵੀ ਵੀਰ ਤੇ ਭਾਬੀ ਦੇ ਘਰ ਨਹੀਂ ਆਵਾਂਗੀ। ਇਸ ਵਾਰ ਸ਼ਿੰਦਰ ਕੌਰ ਗਗਨ ਦੀ ਗੱਲ ਨੂੰ ਨਹੀਂ ਟੋਕਦੀ, ਕਿਉਂਕਿ ਸ਼ਿੰਦਰ ਕੌਰ ਨੂੰ ਪਤਾ ਲੱਗ ਜਾਂਦਾ ਆ ਕਿ ਕਿਤੇ ਨਾ ਕਿਤੇ ਮੇਰੀ ਧੀ ਸਹੀ ਆ। ਅਗਲੇ ਦਿਨ ਦੋਵੇਂ ਮਾਵਾਂ ਧੀਆਂ ਬਿਨਾਂ ਕਿਸੇ ਨੂੰ ਕੁਝ ਕਹੇ ਚੁੱਪਚਾਪ ਪਿੰਡ ਵਾਪਸ ਚਲੀਆਂ ਜਾਂਦੀਆਂ। ਹੌਲੀ ਹੌਲੀ 3 ਸਾਲ ਲੰਘ ਗਏ। ਇੱਕ ਦਿਨ ਹਰਜੀਤ ਬੈਠੀ ਗ੍ਰੀਨ ਟੀ ਪੀ ਰਹੀ ਹੁੰਦੀ ਆ ਤੇ ਨਾਲ ਨਾਲ ਅਖਬਾਰ ਪੜ੍ਹ ਰਹੀ ਸੀ। ਉਹਦੀ ਨਜ਼ਰ ਅਖਬਾਰ ਤੇ ਛਪੀ ਆਪਣੀ ਨਨਾਣ ਗਗਨ ਦੀ ਫੋਟੋ ਤੇ ਪਈ। ਖਬਰ ਪੜ੍ਹ ਕੇ ਉਹ ਹੈਰਾਨ ਰਹਿ ਗਈ, ਕਿਉਂਕਿ ਗਗਨ ਨੇ ਪੂਰੇ ਕਾਲਜ ਵਿੱਚੋਂ ਟੌਪ ਕੀਤਾ ਸੀ ਤੇ ਉਹਦੀ ਫੋਟੋ ਪੇਪਰ ਵਿੱਚ ਛਪੀ ਸੀ। ਫਿਰ ਹਰਜੀਤ ਭੱਜ ਕੇ ਹਰਪਾਲ ਨੂੰ ਅਖਬਾਰ ਦਿਖਾਉਂਦੀ ਆ, ਵੇਖੋ, ਤੁਹਾਡੀ ਭੈਣ ਨੇ ਕਾਲਜ ਵਿੱਚੋਂ ਟੌਪ ਕੀਤਾ ਆ। ਹੁਣ ਹਰਜੀਤ ਨੂੰ ਇਹੀ ਚਿੰਤਾ ਖਾ ਰਹੀ ਆ ਕਿ ਗਗਨ ਕਾਲਜ ਵਿੱਚੋਂ ਟੌਪ ਕਿਵੇਂ ਕਰ ਗਈ, ਹੁਣ ਉਹਨੂੰ ਚੰਗੀ ਨੌਕਰੀ ਮਿਲ ਜਾਊਗੀ ਤੇ ਉਹ ਮੇਰੀ ਬਰਾਬਰੀ ਕਰੂਗੀ। ਇਹ ਗੱਲ ਕਲੀਅਰ ਕਰਨ ਦੇ ਲਈ ਹਰਜੀਤ ਆਪਣੇ ਪਤੀ ਹਰਪਾਲ ਤੋਂ ਆਪਣੀ ਮਾਂ ਨੂੰ ਫੋਨ ਕਰਵਾਉਂਦੀ ਆ। ਸ਼ਿੰਦਰ ਕੌਰ ਖੁਸ਼ੀ-ਖੁਸ਼ੀ ਹਰਪਾਲ ਨੂੰ ਸਭ ਕੁਝ ਦੱਸ ਦਿੰਦੀ ਆ, ਹਾਂ ਹਾਂ ਪੁੱਤ, ਤੇਰੀ ਭੈਣ ਗਗਨ ਨੇ ਪੂਰੇ ਕਾਲਜ ਵਿੱਚੋਂ ਟੌਪ ਕੀਤਾ ਆ ਤੇ ਬੜੇ ਵਧੀਆ ਨੰਬਰ ਲਏ ਆ। ਹੋਰ ਤਾਂ ਹੋਰ ਕਾਲਜ ਵਿੱਚ ਤਿੰਨ ਤਿੰਨ ਕੰਪਨੀਆਂ ਵੱਲੋਂ ਤੇਰੀ ਭੈਣ ਨੂੰ ਨੌਕਰੀ ਲਈ ਆਫਰ ਮਿਲਿਆ ਆ। ਹੁਣ ਵੇਖੋ ਗਗਨ ਕਿੱਥੇ ਨੌਕਰੀ ਕਰਦੀ ਆ। ਇਹ ਸੁਣ ਕੇ ਹਰਜੀਤ ਦੇ ਪਸੀਨੇ ਛੁੱਟਣ ਲੱਗ ਪਏ ਕਿ ਉਹ ਪਿੰਡ ਦੀ ਅਨਪੜ੍ਹ ਗਵਾਰ ਕਿਵੇਂ ਕਾਲਜ ਨੂੰ ਟੌਪ ਕਰ ਗਈ ਤੇ ਹੁਣ ਉਹਨੂੰ ਨੌਕਰੀ ਲਈ ਤਿੰਨ ਤਿੰਨ ਕੰਪਨੀਆਂ ਵੀ ਆਫਰ ਵੀ ਆ ਗਏ। ਟੈਨਸ਼ਨ ਦੀ ਵਜ੍ਹਾ ਨਾਲ ਹਰਜੀਤ ਬਿਮਾਰ ਰਹਿਣ ਲੱਗਦੀ ਆ। ਡੇਂਗੂ ਤਾਂ ਉਹਨੂੰ ਪਹਿਲਾਂ ਹੀ ਸੀ, ਹੁਣ ਉਹਨੂੰ ਆਫਿਸ ਤੋਂ ਪੂਰੇ 10 ਦਿਨ ਦੇ ਲਈ ਛੁੱਟੀ ਲੈਣੀ ਪਈ। ਸਿਹਤ ਠੀਕ ਹੋਣ ਤੋਂ ਬਾਅਦ ਹਰਜੀਤ ਆਪਣੇ ਘੁੰਮਣ ਦਾ ਪ੍ਰੋਗਰਾਮ ਬਣਾਉਂਦੀ ਆ ਤੇ ਆਫਿਸ ਤੋਂ ਫਿਰ 15 ਛੁੱਟੀਆਂ ਲੈ ਲੈਂਦੀ ਆ ਤੇ ਘੁੰਮਣ ਲਈ ਚਲੀ ਜਾਂਦੀ ਆ। ਜਦੋਂ ਘੁੰਮ ਫਿਰ ਕੇ ਹਰਜੀਤ ਘਰ ਵਾਪਸ ਆਉਂਦੀ ਆ ਤਾਂ ਉਹਦੀ ਸਿਹਤ ਫਿਰ ਖਰਾਬ ਹੋ ਜਾਂਦੀ ਆ, ਜਿਹਦੀ ਵਜ੍ਹਾ ਕਰਕੇ ਉਹਨੂੰ ਹੋਰ ਛੁੱਟੀਆਂ ਲੈਣੀਆਂ ਪੈਂਦੀਆਂ ਨੇ। ਇਸੇ ਤਰ੍ਹਾਂ ਹਰਜੀਤ ਦੀਆਂ ਆਫਿਸ ਤੋਂ ਕਾਫੀ ਛੁੱਟੀਆਂ ਹੋ ਜਾਂਦੀਆਂ, ਨਾ ਹੀ ਉਹ ਕੰਮ ਕਰਦੀ ਤੇ ਨਾ ਹੀ ਆਫਿਸ ਜਾਂਦੀ। ਇਸ ਤਰ੍ਹਾਂ ਹਰਜੀਤ ਦੀ ਵਜ੍ਹਾ ਕਰਕੇ ਆਫਿਸ ਵਿੱਚ ਪਰੇਸ਼ਾਨੀ ਹੋ ਰਹੀ ਸੀ। ਹਰਜੀਤ ਦਾ ਬੌਸ ਉਹਨੂੰ ਕੁਝ ਕਹਿ ਦਿੰਦਾ ਸੀ ਤਾਂ ਹਰਜੀਤ ਉਹਨੂੰ ਉਲਟਾ ਜਵਾਬ ਦਿੰਦੀ ਸੀ। ਇਸ ਕਰਕੇ ਬੌਸ ਨੇ ਹੀ ਉਹਨੂੰ ਨੌਕਰੀ ਤੋਂ ਕੱਢ ਦਿੱਤਾ। ਬਾਅਦ ਵਿੱਚ ਹਰਜੀਤ ਨੇ ਆਪਣੇ ਬੌਸ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਪਰ ਉਹਨਾਂ ਨੇ ਉਹਦੀ ਇੱਕ ਨਾ ਸੁਣੀ। ਹਰਜੀਤ ਦਾ ਸ਼ੁਰੂ ਤੋਂ ਹੀ ਆਕੜ ਵਾਲਾ ਸੁਭਾਅ ਸੀ। ਉਹ ਹਰ ਕਿਸੇ ਨਾਲ ਬਹੁਤ ਬੁਰਾ ਵਿਵਹਾਰ ਕਰਦੀ ਸੀ। ਹੁਣ ਹਰਜੀਤ ਘਰੇ ਬੈਠੀ ਰਹਿੰਦੀ, ਕੋਈ ਕੰਮ ਨਹੀਂ ਕਰਦੀ। ਟੈਨਸ਼ਨ ਤੇ ਪਰੇਸ਼ਾਨੀ ਦੀ ਵਜ੍ਹਾ ਕਰਕੇ ਕੋਈ ਨਵੀਂ ਨੌਕਰੀ ਵੀ ਨਹੀਂ ਲੱਭ ਸਕਦੀ ਸੀ। ਇੱਕ ਦਿਨ ਹਰਜੀਤ ਨੂੰ ਉਹਦੀ ਦੋਸਤ ਦਾ ਫੋਨ ਆਉਂਦਾ ਆ।
ਹਰਜੀਤ, ਕਿੰਨੇ ਦਿਨ ਹੋਏ ਤੂੰ ਆਫਿਸ ਕਿਉਂ ਨਹੀਂ ਆ ਰਹੀ? ਆਪਣੇ ਆਫਿਸ ਵਿੱਚ ਨਵੀਂ ਬੌਸ ਆ ਗਈ ਆ। ਹਰਜੀਤ ਬੋਲੀ, ਅੱਛਾ, ਨਵੀਂ ਬੌਸ ਆ ਗਈ ਆ, ਚਲੋ ਵਧੀਆ ਗੱਲ ਆ, ਪਹਿਲਾਂ ਵਾਲਾ ਬੌਸ ਤਾਂ ਮੈਨੂੰ ਵੀ ਪਸੰਦ ਨਹੀਂ ਸੀ, ਹੁਣ ਮੈਂ ਨਵੀਂ ਬੌਸ ਨਾਲ ਵਧੀਆ ਬਣਾ ਕੇ ਰੱਖੂੰਗੀ। ਉਹਦੀ ਸਹੇਲੀ ਬੋਲੀ, ਅੱਛਾ, ਫਿਰ ਤੂੰ ਕਦੋਂ ਆ ਰਹੀ ਆ ਨੌਕਰੀ ਤੇ? ਹਰਜੀਤ ਬੋਲੀ, ਹਾਂ ਹਾਂ, ਮੈਂ ਛੇਤੀ ਜਾਵਾਂਗੀ, ਬਸ ਮੇਰੀ ਸਿਹਤ ਠੀਕ ਹੋ ਜਾਵੇ। ਹਰਜੀਤ ਕਿਸੇ ਨੂੰ ਵੀ ਨਹੀਂ ਦੱਸਦੀ ਕਿ ਮੈਨੂੰ ਆਫਿਸ ਤੋਂ ਕੱਢ ਦਿੱਤਾ ਗਿਆ। ਫਿਰ ਉਹ ਖੁਸ਼ ਹੋ ਜਾਂਦੀ ਆ ਕਿ ਚਲੋ ਹੁਣ ਨਵੀਂ ਬੌਸ ਆ ਗਈ ਆ, ਪਹਿਲਾਂ ਵਾਲਾ ਬਹੁਤ ਖੜੂਸ ਸੀ, ਮੇਰੀ ਉਹਦੇ ਨਾਲ ਬਿਲਕੁਲ ਵੀ ਨਹੀਂ ਬਣਦੀ ਸੀ, ਪਰ ਮੈਂ ਹੁਣ ਨਵੀਂ ਬੌਸ ਦੀਆਂ ਮਿੰਨਤਾਂ ਕਰਾਂਗੀ ਕਿ ਮੈਨੂੰ ਨੌਕਰੀ ਤੇ ਰੱਖ ਲਓ, ਮੈਂ ਕੱਲ੍ਹ ਹੀ ਆਫਿਸ ਜਾਵਾਂਗੀ। ਜਿਵੇਂ ਹੀ ਹਰਜੀਤ ਆਫਿਸ ਗਈ ਤਾਂ ਉਹਦੀ ਸਹੇਲੀ ਉਹਦੇ ਵੱਲ ਭੱਜ ਕੇ ਆਉਂਦੀ ਆ ਤੇ ਬੜੀ ਹੈਰਾਨੀ ਨਾਲ ਉਹਨੂੰ ਕਹਿਣ ਲੱਗਦੀ ਆ, ਹਰਜੀਤ, ਤੂੰ ਜਾਣਦੀ ਆ ਆਪਣੇ ਆਫਿਸ ਦੀ ਨਵੀਂ ਬੌਸ ਕੌਣ ਆ? ਹਰਜੀਤ ਬੋਲੀ, ਨਹੀਂ, ਮੈਂ ਨਹੀਂ ਜਾਣਦੀ, ਤੂੰ ਦੱਸ ਨਵੀਂ ਬੌਸ ਕੌਣ ਆ ਤੇ ਕਿਵੇਂ ਦੀ ਦਿਖਦੀ ਆ? ਉਹਦੀ ਸਹੇਲੀ ਬੋਲੀ, ਹਾਂ ਹਾਂ, ਮੈਂ ਉਹੀ ਤਾਂ ਤੈਨੂੰ ਦੱਸ ਰਹੀ ਆ ਕਿ ਆਪਣੀ ਨਵੀਂ ਬੌਸ ਕੋਈ ਹੋਰ ਨਹੀਂ ਬਲਕਿ ਤੇਰੇ ਘਰੇ ਕੰਮ ਕਰਨ ਵਾਲੀ ਨੌਕਰਾਣੀ ਦੀ ਕੁੜੀ ਆ। ਮੈਂ ਤਾਂ ਪੂਰੀ ਰਾਤ ਇਹ ਸੋਚ-ਸੋਚ ਕੇ ਪਰੇਸ਼ਾਨ ਹੁੰਦੀ ਰਹੀ ਕਿ ਆਖਿਰ ਨੌਕਰਾਣੀ ਦੀ ਕੁੜੀ ਨੇ ਪੜ੍ਹਾਈ ਕਿਵੇਂ ਕੀਤੀ ਹੋਊਗੀ। ਆਪਣੀ ਸਹੇਲੀ ਦੀ ਗੱਲ ਸੁਣ ਕੇ ਹਰਜੀਤ ਨੂੰ ਇਵੇਂ ਲੱਗਿਆ ਜਿਵੇਂ 440 ਵੋਲਟ ਦਾ ਕਰੰਟ ਲੱਗਿਆ ਹੋਵੇ। ਫਿਰ ਹਰਜੀਤ ਬੋਲੀ, ਇਹ ਕਿਵੇਂ ਹੋ ਸਕਦਾ ਆ? ਉਹ ਪਿੰਡ ਦੀ ਗਵਾਰ ਅਨਪੜ੍ਹ ਬੁੱਢੀ ਦੀ ਕੁੜੀ ਆਪਣੇ ਹੀ ਆਫਿਸ ਦੀ ਬੌਸ ਕਿਵੇਂ ਬਣ ਸਕਦੀ ਆ? ਨਹੀਂ ਨਹੀਂ, ਤੈਨੂੰ ਕੋਈ ਗਲਤਫਹਿਮੀ ਹੋਵੇਗੀ, ਉਹ ਨਹੀਂ, ਉਹ ਹੋਰ ਕੋਈ ਹੋਰ ਹੋਵੇਗੀ। ਉਹਦੀ ਸਹੇਲੀ ਬੋਲੀ, ਨਹੀਂ ਹਰਜੀਤ, ਤੇਰੀ ਨੌਕਰਾਣੀ ਦੀ ਕੁੜੀ ਹੀ ਆ, ਤੂੰ ਖੁਦ ਤਾਂ ਮੈਨੂੰ ਉਹਦੇ ਨਾਲ ਮਿਲਵਾਇਆ ਸੀ, ਮੈਂ ਕਿਵੇਂ ਭੁੱਲ ਸਕਦੀ ਆ? ਹਰਜੀਤ ਬੋਲੀ, ਅੱਛਾ ਠੀਕ ਆ, ਮੈਨੂੰ ਨਵੀਂ ਬੌਸ ਦੇ ਕੈਬਨ ਵਿੱਚ ਲੈ ਕੇ ਚੱਲ। ਹਰਜੀਤ ਦੀ ਸਹੇਲੀ ਜਿਵੇਂ ਹੀ ਹਰਜੀਤ ਨੂੰ ਲੈ ਕੇ ਗਈ, ਹਰਜੀਤ ਜਦੋਂ ਕੈਬਿਨ ਦਾ ਦਰਵਾਜ਼ਾ ਖੋਲ੍ਹਦੀ ਆ ਤਾਂ ਸਾਹਮਣੇ ਕੁਰਸੀ ਤੇ ਉਹਦੀ ਨਨਾਣ ਗਗਨ ਬੈਠੀ ਹੁੰਦੀ ਆ। ਹਰਜੀਤ ਗਗਨ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਆ ਤੇ ਕਹਿੰਦੀ ਆ, ਨਹੀਂ ਨਹੀਂ, ਇਹ ਨਹੀਂ ਹੋ ਸਕਦਾ, ਮੈਂ ਕੋਈ ਸੁਪਨਾ ਵੇਖ ਰਹੀ ਆ। ਹਰਜੀਤ ਬਿਨਾਂ ਗਗਨ ਨਾਲ ਕੋਈ ਗੱਲਬਾਤ ਕੀਤੇ ਵਾਪਸ ਆ ਗਈ। ਉਧਰ ਗਗਨ ਵੀ ਆਪਣੇ ਕੰਮ ਵਿੱਚ ਬਿਜ਼ੀ ਸੀ, ਉਹਨੂੰ ਵੀ ਪਤਾ ਨਹੀਂ ਲੱਗਿਆ ਕਿ ਦਰਵਾਜ਼ੇ ਤੇ ਕੌਣ ਆਇਆ। ਹੁਣ ਜੋ ਅੱਖਾਂ ਦੇ ਸਾਹਮਣੇ ਵੇਖਿਆ ਉਹ ਸੱਚ ਆ। ਫਿਰ ਹਰਜੀਤ ਪੂਰੇ ਆਫਿਸ ਵਿੱਚ ਮਾਹੌਲ ਬਣਾਉਂਦੀ ਆ ਤੇ ਕਹਿੰਦੀ ਆ, ਤੁਹਾਨੂੰ ਪਤਾ ਆ ਜਿਹੜੀ ਨਵੀਂ ਬੌਸ ਆਈ ਆ ਉਹ ਮੇਰੀ ਨਨਾਣ ਆ, ਮੈਂ ਹੀ ਉਹਨੂੰ ਸਾਰੇ ਪੈਸੇ ਖਰਚ ਕੇ ਪੜ੍ਹਾਇਆ ਲਿਖਾਇਆ ਤਾਂ ਹੀ ਉਹ ਇਸ ਕਾਬਲ ਹੋਈ ਆ। ਹੁਣ ਤੁਸੀਂ ਵੀ ਮੇਰੇ ਹਿਸਾਬ ਨਾਲ ਪੇਸ਼ ਆਇਓ ਕਿਉਂਕਿ ਮੈਂ ਤੁਹਾਡੀ ਬੌਸ ਦੀ ਭਾਬੀ ਆ। ਉਦੋਂ ਹੀ ਗਗਨ ਕਿਸੇ ਕੰਮ ਦੇ ਲਈ ਆਪਣੇ ਕੈਬਿਨ ਵਿੱਚੋਂ ਬਾਹਰ ਆਉਂਦੀ ਆ। ਜਦੋਂ ਉਹਨੇ ਸੁਣਿਆ ਕਿ ਮੇਰੀ ਭਾਬੀ ਸਭ ਨੂੰ ਝੂਠ ਬੋਲ ਰਹੀ ਆ ਤਾਂ ਉਹ ਗੁੱਸੇ ਵਿੱਚ ਬੋਲਦੀ ਆ, ਹਰਜੀਤ, ਇਹ ਮੇਰਾ ਆਫਿਸ ਆ, ਤੁਹਾਡਾ ਘਰ ਨਹੀਂ, ਜੋ ਮੂੰਹ 'ਚ ਆਇਆ ਉਹੀ ਬੋਲੀ ਜਾ ਰਹੀ ਆ। ਮੈਂ ਨਹੀਂ ਜਾਣਦੀ ਸੀ ਕਿ ਤੂੰ ਮੇਰੇ ਆਫਿਸ ਵਿੱਚ ਹੀ ਕੰਮ ਕਰਦੀ ਆ। ਹਰਜੀਤ ਬੋਲੀ, ਓਹੋ ਗਗਨ, ਤੂੰ ਕਿਹੋ ਜਿਹੀ ਗੱਲ ਕਰ ਰਹੀ ਆ, ਮੈਂ ਤੇਰੀ ਭਾਬੀ ਆ। ਗਗਨ ਬੋਲੀ, ਕਿਹੜੀ ਭਾਬੀ, ਕੌਣ ਭਾਬੀ, ਮੈਂ ਤੈਨੂੰ ਨਹੀਂ ਜਾਣਦੀ।
ਫਿਰ ਹਰਜੀਤ ਗਗਨ ਦੇ ਕੋਲ ਜਾਂਦੀ ਆ ਤੇ ਹੌਲੀ ਜਿਹੇ ਬੋਲਦੀ ਆ, ਗਗਨ ਪਲੀਜ਼ ਇਸ ਤਰ੍ਹਾਂ ਨਾ ਕਰ, ਮੈਨੂੰ ਪੁਰਾਣੇ ਬੌਸ ਨੇ ਨੌਕਰੀ ਤੋਂ ਕੱਢ ਦਿੱਤਾ ਸੀ, ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਮੈਨੂੰ ਨੌਕਰੀ ਤੇ ਰੱਖ ਲੈ। ਗਗਨ ਬੋਲੀ, ਕੀ ਭਾਬੀ, ਤੈਨੂੰ ਪੁਰਾਣੇ ਬੌਸ ਨੇ ਨੌਕਰੀ ਤੋਂ ਕੱਢ ਦਿੱਤਾ ਸੀ? ਇਹ ਤਾਂ ਉਹਨੇ ਬੜਾ ਵਧੀਆ ਕੀਤਾ, ਨਹੀਂ ਤਾਂ ਮੈਂ ਤੈਨੂੰ ਜ਼ਿਆਦਾ ਟਾਈਮ ਬਰਦਾਸ਼ਤ ਨਹੀਂ ਕਰ ਸਕਦੀ ਸੀ। ਪਰ ਜਦੋਂ ਤੈਨੂੰ ਬੌਸ ਨੇ ਨੌਕਰੀ ਤੋਂ ਕੱਢ ਹੀ ਦਿੱਤਾ ਸੀ, ਫਿਰ ਤੂੰ ਆਫਿਸ ਵਿੱਚ ਕੀ ਕਰ ਰਹੀ ਆ? ਬਾਹਰ ਨਿਕਲ ਜਾ ਆਫਿਸ ਵਿੱਚੋਂ। ਨਵੀਂ ਬੌਸ ਦੀ ਇਹ ਗੱਲ ਸੁਣ ਕੇ ਸਾਰਾ ਸਟਾਫ ਖੁਸ਼ ਹੋ ਜਾਂਦਾ ਆ, ਕਿਉਂਕਿ ਸਾਰਾ ਸਟਾਫ ਹਰਜੀਤ ਤੋਂ ਬਹੁਤ ਪਰੇਸ਼ਾਨ ਸੀ। ਉਹ ਹਰ ਸਮੇਂ ਹੀ ਆਪਣੀ ਆਕੜ ਹੀ ਦਿਖਾਉਂਦੀ ਰਹਿੰਦੀ ਸੀ। ਹਰਜੀਤ ਜਾ ਕੇ ਸਭ ਕੁਝ ਆਪਣੇ ਘਰ ਵਾਲੇ ਨੂੰ ਦੱਸਦੀ ਆ। ਫਿਰ ਹਰਪਾਲ ਬੜੀ ਉਮੀਦ ਨਾਲ ਆਪਣੀ ਮਾਂ ਨੂੰ ਫੋਨ ਕਰਦਾ ਆ, ਪਰ ਅੱਗੋਂ ਮਾਂ ਬੋਲਦੀ ਆ, ਮੈਂ ਹੁਣ ਕੁਝ ਨਹੀਂ ਕਰ ਸਕਦੀ। ਇਹ ਤਾਂ ਚੰਗਾ ਹੋਇਆ ਗਗਨ ਨੇ ਹਰਜੀਤ ਨਾਲ ਇੱਜ਼ਤ ਨਾਲ ਗੱਲ ਕੀਤੀ ਆ, ਪਰ ਹਰਜੀਤ ਨੇ ਤਾਂ ਸਾਨੂੰ ਘਰ ਦੀਆਂ ਨੌਕਰਾਣੀਆਂ ਦੱਸਿਆ ਸੀ। ਹੁਣ ਮੇਰੇ ਕੋਲ ਤੇਰੇ ਨਾਲ ਗੱਲ ਕਰਨ ਦਾ ਜ਼ਿਆਦਾ ਟਾਈਮ ਨਹੀਂ ਆ, ਮੈਂ ਕਿਤੇ ਜਾ ਰਹੀ ਆ। ਹਰਪਾਲ ਬੋਲਿਆ, ਮਾਂ ਤੁਸੀਂ ਕਿੱਥੇ ਜਾ ਰਹੇ ਹੋ? ਮਾਂ ਬੋਲੀ, ਗਗਨ ਨੇ ਆਪਣੀ ਪਹਿਲੀ ਤਨਖਾਹ ਵਿੱਚੋਂ ਮੇਰੇ ਲਈ ਤੀਰਥ ਯਾਤਰਾ ਦੀਆਂ ਟਿਕਟਾਂ ਕਰਵਾਈਆਂ ਨੇ, ਮੈਂ ਤੀਰਥ ਯਾਤਰਾ ਤੇ ਜਾ ਰਹੀ ਹਾਂ। ਹਰਪਾਲ ਬੋਲਿਆ, ਬੇਬੇ ਮੈਂ ਬੜੀ ਮੁਸੀਬਤ ਵਿੱਚ ਫਸ ਗਿਆ, ਤੁਹਾਡੀ ਨੂੰਹ ਹਰਜੀਤ ਦੀ ਤਾਂ ਪਹਿਲਾਂ ਹੀ ਨੌਕਰੀ ਚਲੀ ਗਈ ਆ, ਹੁਣ ਕੰਪਨੀ ਨੇ ਮੈਨੂੰ ਵੀ ਨੌਕਰੀ ਤੋਂ ਕੱਢ ਦਿੱਤਾ ਆ। ਤੁਸੀਂ ਗਗਨ ਨੂੰ ਕਹੋ ਕਿ ਸਾਨੂੰ ਦੋਨਾਂ ਨੂੰ ਆਪਣੇ ਕੰਪਨੀ ਵਿੱਚ ਨੌਕਰੀ ਦੇ ਦੇਵੇ, ਸਾਨੂੰ ਪੈਸਿਆਂ ਦੀ ਬੜੀ ਲੋੜ ਆ। ਅਸੀਂ ਘਰ ਖਰੀਦਣ ਦੇ ਲਈ ਬੈਂਕ ਤੋਂ ਕਰਜ਼ਾ ਲਿਆ ਸੀ ਤੇ ਕਾਰ ਵੀ ਕਰਜ਼ੇ ਤੇ ਹੀ ਖਰੀਦੀ ਸੀ। ਜੇ ਅਸੀਂ ਕਿਸ਼ਤ ਨਾ ਦਿੱਤੀ ਤਾਂ ਬੈਂਕ ਵਾਲੇ ਸਾਡਾ ਘਰ ਤੇ ਕਾਰ ਦੋਵੇਂ ਲੈ ਜਾਣਗੇ। ਪਲੀਜ਼ ਗਗਨ ਨੂੰ ਕਹੋ ਸਾਡੀ ਮਦਦ ਕਰੇ। ਅੱਜ ਫਿਰ ਗਗਨ ਆਪਣੀ ਬੇਬੇ ਤੋਂ ਫੋਨ ਫੜ ਕੇ ਆਪਣੇ ਭਰਾ ਨਾਲ ਗੱਲ ਕਰਦੀ ਆ ਤੇ ਕਹਿੰਦੀ ਆ, ਵੀਰੇ ਅੱਜ ਸਮਾਂ ਆਪਣੇ ਆਪ ਨੂੰ ਦੁਹਰਾ ਰਿਹਾ ਆ। ਕਦੇ ਉਹ ਸਮਾਂ ਸੀ ਜਦੋਂ ਬੇਬੇ ਤੀਰਥ ਯਾਤਰਾ ਲਈ ਤੁਹਾਡੇ ਤੋਂ ਪੈਸੇ ਮੰਗ ਰਹੀ ਸੀ ਤੇ ਤੁਸੀਂ ਮਾਂ ਨੂੰ ਸਾਫ਼ ਮਨਾ ਕਰ ਦਿੱਤਾ ਸੀ, ਤੇ ਅੱਜ ਤੁਸੀਂ ਮਦਦ ਮੰਗ ਰਹੇ ਹੋ ਤੇ ਮੇਰਾ ਵੀ ਉਹੀ ਜਵਾਬ ਆ। ਮੇਰੇ ਕੋਲ ਪੈਸੇ ਤਾਂ ਬਹੁਤ ਆ, ਮੈਂ ਪੈਸੇ ਦੀ ਕਮੀ ਕਹਿ ਕੇ ਪੈਸੇ ਦਾ ਅਪਮਾਨ ਨਹੀਂ ਕਰ ਸਕਦੀ, ਪਰ ਤੁਹਾਨੂੰ ਫੁੱਟੀ ਕੌਡੀ ਨਹੀਂ ਦੇਵਾਂਗੀ। ਤੁਸੀਂ ਅਤੇ ਭਾਬੀ ਨੇ ਸਾਨੂੰ ਘਰ ਬੁਲਾ ਕੇ ਮੇਰੀ ਮਾਂ ਦਾ ਅਪਮਾਨ ਕੀਤਾ ਸੀ, ਉਹ ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ। ਫਿਰ ਹਰਪਾਲ ਗੁੱਸੇ ਵਿੱਚ ਆਪਣੀ ਮਾਂ ਨੂੰ ਬੋਲਦਾ ਆ, ਹੁਣ ਤਾਂ ਮਾਂ ਤੂੰ ਆਪਣੀ ਧੀ ਦੀ ਨੌਕਰੀ ਦੇ ਸਿਰ ਤੇ ਆਕੜ ਦਿਖਾ ਰਹੀ ਆ, ਪਰ ਜਦੋਂ ਤੇਰੀ ਇਸੇ ਧੀ ਦਾ ਵਿਆਹ ਹੋ ਜਾਊਗਾ ਫਿਰ ਤੂੰ ਮੇਰੇ ਕੋਲ ਹੀ ਆਵੇਂਗੀ, ਫਿਰ ਤੈਨੂੰ ਮੈਂ ਪੁੱਛਾਂਗਾ ਕਿ ਤੇਰੀ ਧੀ ਕਿੱਧਰ ਗਈ। ਗਗਨ ਬੋਲੀ, ਵੀਰੇ ਤੁਹਾਨੂੰ ਮਾਂ ਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਰਹੀ। ਬੇਬੇ ਦੀ ਗੱਲ ਰਹੀ ਬੇਬੇ ਦੀ ਗੱਲ, ਮੈਂ ਵਿਆਹ ਤੋਂ ਬਾਅਦ ਵੀ ਬੇਬੇ ਨੂੰ ਆਪਣੇ ਨਾਲ ਹੀ ਰੱਖਾਂਗੀ। ਮੈਂ ਅਜਿਹੇ ਮੁੰਡੇ ਨਾਲ ਹੀ ਵਿਆਹ ਕਰਵਾਵਾਂਗੀ ਜਿਹੜੀ ਮੇਰੀ ਮਾਂ ਨੂੰ ਆਪਣੇ ਨਾਲ ਰੱਖਣ ਦੇ ਲਈ ਤਿਆਰ ਹੋਵੇਗਾ, ਨਹੀਂ ਤਾਂ ਮੈਂ ਵਿਆਹ ਹੀ ਨਹੀਂ ਕਰਵਾਵਾਂਗੀ। ਮੇਰੀ ਜਿੱਦ ਨੂੰ ਤਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੀ ਹੋ। ਮੈਨੂੰ ਤੇ ਮੇਰੀ ਮਾਂ ਨੂੰ ਤੁਹਾਡੇ ਤੋਂ ਕੋਈ ਉਮੀਦ ਨਹੀਂ ਆ ਤੇ ਮੇਰੇ ਤੋਂ ਵੀ ਤੁਸੀਂ ਲੋਕ ਕੋਈ ਵੀ ਉਮੀਦ ਨਾ ਰੱਖੋ। ਇਹ ਕਹਿ ਕੇ ਗਗਨ ਨੇ ਫੋਨ ਕੱਟ ਦਿੱਤਾ। ਸੋ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ, ਕਦੇ ਵੀ ਪਲਟ ਸਕਦਾ ਆ। ਜੇ ਅੱਜ ਸਾਡੇ ਕੋਲ ਪੈਸਾ ਆ, ਘਰ-ਬਾਰ ਆ, ਨੌਕਰੀਆਂ ਆ, ਸਾਨੂੰ ਉਹਦਾ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਜੋ ਕੁਝ ਅੱਜ ਸਾਡੇ ਕੋਲ ਆ, ਅਸੀਂ ਜਿਸ ਦਾ ਮਜ਼ਾਕ ਬਣਾ ਰਹੇ ਹਾਂ, ਕੱਲ੍ਹ ਨੂੰ ਉਹਦੇ ਕੋਲ ਵੀ ਸਭ ਕੁਝ ਹੋ ਸਕਦਾ ਆ, ਕਿਉਂਕਿ ਨਾ ਤਾਂ ਪੈਸਾ ਇੱਕ ਜਗ੍ਹਾ ਟਿਕਦਾ ਤੇ ਨਾ ਹੀ ਸਮਾਂ ਹਮੇਸ਼ਾ ਇੱਕੋ ਜਿਹਾ ਰਹਿੰਦਾ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।